ਇਹ ਕਿਵੇਂ ਆਪੇ ਚੱਲ ਪਈ? ਲੈ ਵੀ ਸੱਜਣੋ, ਮੁਕਤਸਰ ਸਾਹਿਬ ਜਾ ਰਹੇ ਆ ਮਾਘੀ ਦੇ ਮੇਲੇ ਤੇ। ਥਾਰ ਆ, ਚਾਰ ਬੰਦਿਆਂ ਵਾਸਤੇ ਗੱਡੀ ਬਣੀ ਆ।
ਇੱਕ ਚੱਕਣਾ।
ਪੰਜ ਬੰਦੇ ਬੈਠੇ ਆ, ਹਜੇ ਇੱਕ ਬੰਦਾ ਹੋਰ ਬਿਠਾਉਣਾ। ਇਹ ਉਸੇ ਤਰ੍ਹਾਂ ਦਾ ਸਵਾਲ ਆ ਜਿਵੇਂ ਅਸੀਂ ਸਰਕਾਰੀ ਦਫ਼ਤਰ 'ਚ ਜਾ ਕੇ ਸਾਨੂੰ ਐਂ ਲੱਗਦਾ ਹੁੰਦਾ ਵੀ ਇਹ ਫਾਈਲਾਂ ਕਿਵੇਂ ਲੱਭਦੇ ਆ, ਜਿਵੇਂ ਕਬਾੜੀਏ ਦੇ ਜਾ ਕੇ ਸਾਨੂੰ ਐਂ ਲੱਗਦਾ ਹੁੰਦਾ ਵੀ ਇਹਨੂੰ ਸਮਾਨ ਕਿਵੇਂ ਲੱਭਦਾ, ਜਿਵੇਂ ਬੱਸ ਕੰਡਕਟਰ ਪੂਰੀ ਬੱਸ ਭਰੀ ਹੋਵੇ ਤਾਂ ਸਾਨੂੰ ਐਂ ਲੱਗਦਾ ਹੁੰਦਾ ਵੀ ਇਹ ਟਿਕਟਾਂ ਕਿਵੇਂ ਕੱਟੂਗਾ। ਇਹ ਉਸੇ ਤਰ੍ਹਾਂ ਦਾ ਸਵਾਲ ਆ ਵੀ ਛੇਵਾਂ ਬੰਦਾ ਕਿਵੇਂ ਬੈਠੂਗਾ ਗੱਡੀ 'ਚ।
ਇਹ ਉਹ ਦੱਸਾਂ।
ਆਪਾਂ ਹੋਰੋਂ ਕਰਦੇ ਆ। ਸ਼ਰਨੇ ਨੇ ਆਪਾਂ ਨੂੰ ਕੀ ਆਖਿਆ ਵੀ ਮੈਂ ਕੋਟਕਪੂਰੇ ਖੜਾ, ਮੈਨੂੰ ਚੱਕ ਲਿਓ। ਤੁਸੀਂ ਕੀ ਕਰਨਾ, ਉਤਰਨਾ, ਉਹਨੂੰ ਇੱਕ ਵਾਰੀ ਚੱਕਣਾ ਤੇ ਮੁੜ ਕੇ ਰੱਖ ਕੇ ਉਹਨੂੰ ਕਹਿਣਾ ਤੂੰ ਬੱਸ ਤੇ ਆ ਜਾ। ਤੂੰ ਐਂ ਆਖਿਆ ਸਾਨੂੰ ਵੀ ਚੱਕ ਲਓ, ਤੂੰ ਤਾਂ ਸਾਨੂੰ ਆਖਿਆ ਨਹੀਂ ਵੀ ਮੈਨੂੰ ਲੈ ਜਾਓ। ਆਪਾਂ ਐਂ ਕਰਾਂਗੇ, ਠੀਕ ਆ? ਚਲੋ ਆਜੋ, ਮੇਲਾ ਦੇਣੇ ਆ ਤੇ ਮੇਲਾ ਦੇਣੇ ਨਹੀਂ, ਮੇਲਾ ਦਿਖਾਉਣੇ ਆ। ਇਹ ਸਪੈਸ਼ਲ ਵੀਡੀਓ NRI ਸੱਜਣਾ ਵਾਸਤੇ ਆ ਜਿਹੜੇ ਇਸ ਵਾਰ ਵਿਦੇਸ਼ਾਂ ਦੇ ਵਿੱਚ ਬੈਠੇ ਮੇਲਾ ਮਿਸ ਕਰ ਰਹੇ ਆ। ਠੀਕ ਆ ਪ੍ਰੀਤ? ਉਹਨਾਂ ਵਾਸਤੇ ਆ। ਉਹਨਾਂ ਨੂੰ ਅਸੀਂ ਇੱਕ ਇੱਕ ਪਾਰਟ, ਇੱਕ ਇੱਕ ਫੋਟੋ, ਇੱਕ ਇੱਕ ਰੀਲ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੋ ਮੇਲੇ ਦੇ ਵਿੱਚ ਹੋਇਆ, ਜਿਵੇਂ ਹੋਇਆ, ਉਹ ਸਾਰੀ ਚੀਜ਼ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਪੂਰਾ ਇੱਕ ਇੱਕ ਚੀਜ਼। ਵਿੱਚ ਵੜ।
ਓਏ
ਓਏ ਓਏ ਸੀਟ, ਓਏ ਸੀਟ।
ਉਹ ਵਿਚਾਲੇ ਵੜੂ, ਉੱਥੇ ਵੜੂ, ਉੱਥੇ ਜਾਊਂ ਯਾਰ।
ਬਾਉਣਾ ਪਊ। ਓਏ ਓਏ ਓਏ, ਐਂ ਕਰ, ਉਧਰ ਨੂੰ ਮੂੰਹ, ਇਹਨਾਂ ਨੂੰ ਮੂੰਹ ਕਰਕੇ ਤੇ ਇੱਥੇ ਬਹਿ ਜਾ। ਓਏ ਓਏ ਸੋਲ, ਉਹ ਦੇ, ਓਏ ਉਹ ਸਰਾਣਾ ਜਿਹਾ ਦੇ। ਓਏ ਆਹ ਦੇਖ, ਆਹ ਦੇਖ, ਆਹ ਤੇਰੇ ਵਾਸਤੇ ਲਿਆਂਦਾ ਸਪੈਸ਼ਲ। ਆਹ ਲਿਆਂਦਾ, ਇਹਦੇ ਤੇ ਐਂ ਕਰਕੇ ਐਂ ਬੈਠ। ਬੈਠੇ, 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 ਬੈਠੇ। ਆਹ ਦੇਖੋ, ਬਹੁਤ ਵੱਡੀ ਸਮੱਸਿਆ ਹੱਲ ਹੋ ਗਈ। ਇਹ ਆਹ ਗੱਲ ਬਣ ਗਈ।
ਅੰਤਾਕਸ਼ਰੀ ਖੇਡਦੇ ਆ।
ਹੁਣ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣਾ। ਅਸੀਂ ਨਾ ਆਲਟੋ ਗੱਡੀ ਤੇ ਸ਼ਰਨੇ ਨੂੰ ਚੱਕਣਾ ਸੀ ਆਈਂ, ਜਿਵੇਂ ਅੱਜ ਚੱਕਿਆ।
ਨੁਕਸਾਨ ਹੋ ਚਲੇ ਪੈਰਾਂ।
ਅਸੀਂ ਸ਼ਰਨੇ ਨੂੰ ਫੋਨ ਕਰਕੇ ਕਿਹਾ ਬਈ ਅਸੀਂ ਨਾ ਕੋਟਕਪੂਰੇ ਆਉਨੇ ਆ ਪੰਪ ਤੇ, ਹਨਾ ਪ੍ਰੀਤ? ਪੰਪ ਤੇ ਆਉਨੇ ਆ, ਸਾਡੇ ਕੋਲ ਚੂਹੇ ਰੰਗੀ ਜਿਹੀ ਆਲਟੋ ਸੀ।
ਸਿਲਵਰ ਰੰਗ ਪਹਿਲਾਂ ਲਈ ਸੀ।
ਚੂਹੇ ਰੰਗੀ ਜਿਹੀ ਆਲਟੋ ਸੀ ਤੇ ਅਸੀਂ ਨਾ ਕਰਨੇ ਇਹਨਾਂ ਨੂੰ ਨਾ ਬਾਈ ਇਹਨੂੰ ਫੋਨ ਕਰਤਾ, ਇਹ ਕਹਿੰਦਾ ਕਿੱਥੇ ਕੁ ਆ ਗਿਆ ਸੀ? ਕਿਹਾ ਪੰਪ ਦੇ ਕੋਲੇ ਹੀ ਆ ਗਏ। ਕੁਦਰਤੀ ਸਾਡੇ ਤੋਂ ਮੂਹਰੇ ਇੱਕ ਆਲਟੋ ਹੋਰ ਉਸੇ ਹੀ ਰੰਗ ਦੀ। ਤੇ ਕੁਦਰਤੀ ਗੱਲ ਇਹ ਵੀ ਉਹ ਵੀ ਇਹਦੇ ਕੋਲੇ ਜਾ ਕੇ ਰੁਕ ਗਈ। ਇਹਨੇ ਨਹੀਂ ਪੁੱਛਿਆ, ਇਹਨੇ ਨਹੀਂ ਦੱਸਿਆ, ਇਹਨੇ ਬਾਰੀ ਖੋਲ੍ਹੀ, ਸਿੱਧਾ ਜਾ ਕੇ ਸੀਟ ਤੇ ਬਹਿ ਗਿਆ। ਉਹ ਹੁਣ ਉਹਨਾਂ ਦੇ, ਉਹ ਭਰਾਵਾ, ਉਹਨਾਂ ਦਾ ਵਿੱਚ ਟੱਬਰ ਬੰਦੇ ਦੇ ਨਾਲ ਇੱਕ ਬੁੜ੍ਹਾ ਬੈਠਾ ਉਹ ਚ। ਉਹਨਾਂ ਨੇ ਇਹਨੂੰ ਧੱਕ ਕੇ ਖੂੰਡੇ ਦੀ ਹੁੱਜ ਮਾਰ ਕੇ ਤਾਰਿਆ।
ਇਹ ਕੌਣ ਵੜੀ ਜਾਂਦਾ ਸਾਡੀ ਗੱਡੀ 'ਚ? ਅਸੀਂ ਮਗਰ। ਫਿਰ ਸਾਨੂੰ ਪਤਾ ਲੱਗਿਆ ਵੀ ਭਾਈ ਇਹਦੀ ਤਾਂ ਚਲੋ ਗਲਤੀ ਨਾਲ ਮਿਸਟੇਕ ਹੋਈ। ਫਿਰ ਅਸੀਂ ਉਹਨਾਂ ਨੂੰ ਕਿਹਾ ਵੀ ਭਾਈ ਅਸਲ 'ਚ ਗੱਲ ਆ ਸੀ, ਗੱਡੀਆਂ ਰਲ ਗਈਆਂ, ਸਾਡੇ ਬੰਦੇ ਨੇ ਦੇਖਿਆ ਨਹੀਂ ਬੰਦੇ ਵਿੱਚ ਕੌਣ ਬੈਠਿਆ ਹੈ। ਲੈ ਵੀ ਪ੍ਰੀਤ, ਪਹਿਲਾਂ ਯਾਰ ਮੇਰਾ ਇਰਾਦਾ ਵੀ ਆਪਾਂ ਨਿਹੰਗ ਸਿੰਘਾਂ ਵਾਲੀਆਂ ਘੋੜ ਦੌੜਾਂ ਵਾਲੇ ਪਾਸੇ ਨਾ ਚੱਲ ਗਏ ਕਿ ਪਤਾ ਕਰਕੇ ਵੀ ਘੋੜ ਦੌੜਾਂ ਕਿੰਨੇ ਵਜੇ ਹੁੰਦੀਆਂ। ਨੌਜਵਾਨੋ, ਔਖੇ ਤਾਂ ਨਹੀਂ ਬੈਠੇ?
ਨਾ ਜੀ ਨਾ, ਪੂਰੇ ਪਏ ਆ ਆਪਾਂ ਤਾਂ ਬੈੱਡ ਤੇ।
ਜੇ ਤੁਸੀਂ ਕਹਿ ਵੀ ਦਿਓਗੇ ਔਖੇ ਬੈਠੇ ਆ, ਹੱਲ ਸਾਡੇ ਕੋਲ ਫੇਰ ਵੀ ਹੈ ਨਹੀਂਗਾ ਕੋਈ। ਹੈਂ? ਲੈ ਵੀ ਮੇਲੇ ਤੇ ਤਾਂ ਪਹੁੰਚ ਗਏ, ਪਰ ਮੇਲਾ ਸਾਡੇ ਤੱਕ ਨਹੀਂ ਪਹੁੰਚਿਆ। ਅਸੀਂ ਮੇਲੇ ਤੱਕ ਪਹੁੰਚ ਗਏ, ਪਰ ਮੇਲਾ ਸਾਡੇ ਤੱਕ ਨਹੀਂ ਪਹੁੰਚਿਆ। ਮੇਲੇ ਤੋਂ ਪਹਿਲਾਂ ਇਹ ਆ ਲੇਟ ਤੁਰਨ ਦਾ ਨਤੀਜਾ। ਹੁਣ ਬਾਈ ਜਾਮ ਆ ਗਿਆ। ਜਿੰਨਾ ਕੁ ਮੇਰਾ ਅੰਦਾਜ਼ਾ 11 ਵਜੇ ਤੁਰੇ ਸੀ, 3 ਵੱਜ ਚੁੱਕੇ ਆ, ਲੇਕਿਨ 2:15 ਹੋ ਗਿਆ। ਚਲੋ 3 ਵੱਜ ਜਾਣਗੇ ਜੇ ਨਹੀਂ ਵੱਜੇ। ਹੈਂ, ਮੈਨੂੰ ਆਏ ਨਾ ਕਿਤੇ ਆਏ ਨਾ ਹੋਵੇ ਪ੍ਰੀਤ ਆਪਣੇ ਨਾਲ ਵੀ ਆਪਣੇ ਨਾਲ ਹੁਣ ਪੁਲਿਸ ਮੇਲੇ 'ਚ ਵਾੜ ਰਹੀ ਆ ਵੀ ਉਦੋਂ ਨੂੰ ਉਹ ਕੱਢਣ ਲੱਗ ਜੇ, ਵੀ ਜਦੋਂ ਨੂੰ ਆਪਾਂ ਪਹੁੰਚ ਗਏ ਉਦੋਂ ਨੂੰ ਕਹੇ ਵੀ ਚਲੋ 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 ਬਾਹਰ। ਹੈਂ, ਵੀ ਐਂ ਕੱਲਾ ਟੱਚ ਕਰਕੇ ਅਜਮੇਰ ਜਲਾਲ ਵਾਂਗੂ ਮੁੜਿਆ ਗਏ ਆਪਾਂ। ਹੈਂ, 3 ਵੱਜ ਗਏ ਆ, ਹਜੇ ਤੱਕ ਕੋਈ ਪਤਾ ਨਹੀਂ ਕਿੱਥੇ ਆ। ਬਸ ਜਿੱਧਰ ਨੂੰ ਲੋਕ ਜਾ ਰਹੇ ਆ ਉਧਰ ਨੂੰ ਜਾ ਰਹੇ ਆ। ਤੂੰ ਜਾਣਦਾ ਉਹ ਘੋੜੇ ਨੂੰ? ਕਿਹਦਾ ਘੋੜਾ? ਅੱਛਾ, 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 ਉਹ ਹੈ। ਤੈਨੂੰ ਪਤਾ ਇਹ ਗੱਲ ਦਾ?
ਪਤਾ ਹੀ ਹੈ ਸਾਰਿਆਂ ਨੂੰ।
ਅੱਛਾ, ਉਹ ਭੋਲਾ ਨਹੀਂ ਓਏ?
ਨਹੀਂ, ਉਹ ਤਾਂ ਹੱਥ ਨਹੀਂ।
ਤੇ ਉਹ ਵੀ ਹੱਥ ਨਹੀਂ ਹੋਈ ਆ ਭੋਲਾ ਵੀ। ਹਾਂ ਪ੍ਰੀਤ, ਦੇਖੀਏ। ਸਾਰੇ ਜਾਣੇ ਹਾਥੀ ਦੇ ਫੰਕਸ਼ਨ ਚੈੱਕ ਕਰਨ ਆਏ ਵੇ ਆ ਸਾਡੇ ਵਾਂਗੂ। ਅਸੀਂ ਵੀ ਫੰਕਸ਼ਨ ਹੀ ਚੈੱਕ ਕਰਾਂਗੇ। ਓਏ ਭੋਲਾ ਨਹੀਂ ਓਏ, ਇਹ ਭੋਲਾ ਨਹੀਂ? ਇੱਕ ਬਾਬਾ ਵੀਡੀਓ ਪਾਉਂਦਾ ਹੁੰਦਾ ਭੋਲਾ। ਹਨਾ ਪ੍ਰੀਤ ਓਏ? ਮਤਲਬ ਨਰੋਈ ਆ ਪੂਰੀ, ਹਨਾ ਓਏ?
ਚਾਚੂ।
ਮੈਂ ਨਹੀਂ ਖੁੱਭਦਾ ਥੱਲੇ।
ਇੱਧਰ, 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 ਇੱਧਰ ਹੈ, ਇੱਧਰ। ਆ ਦੇ ਮੇਰੇ ਬੂਟ ਲਿਬੜ ਗਏ।
ਬੂਟ ਲਿਬੜ ਗਏ? ਹਾਂ ਦੇਖੋ। ਕਿਉਂ? ਗੰਨੇ ਖਾਂਦਾ ਓਏ। ਕੋਈ ਬਾਹਲੀ ਭੁੱਖ ਹੈ ਨਹੀਂ ਇਹਨੂੰ।
ਆਜੋ, ਆਹ ਵੇਖਣ ਆਏ ਸੀ ਆਪਾਂ। ਆਹ ਧੱਕਾ ਪੈਂਦਾ ਇੱਥੇ ਯਾਰ, ਸਿਸਟਮ ਹੀ ਬੜਾ ਵਧੀਆ ਬਣਾਇਆ ਤੇਰੇ ਯਾਰਾਂ ਨੇ।
ਉਹ ਸਰ ਨੇ ਮਾਰਿਆ।
ਮਾਰਿਆ।
ਹਾਂ। ਓ ਜਾ ਓਏ, ਦੋ ਹੋਰ ਲਾ ਲਾ। ਆ ਵੀ ਫੜਾ ਦੇ ਉਹਨੂੰ। ਸਮਝ ਗਿਆ। ਓਏ, ਦੋ ਹੋ ਗਏ, ਇੱਕ ਰਹਿ ਗਿਆ। ਇੱਕ ਤੇ ਇੱਕ, ਇੱਕ ਤੇ ਇੱਕ।
ਦੇਖੀ, ਦੇਖੀ।
ਇਹਦੇ ਵਾਲਾ ਤਾਂ ਖੁੱਬਣਾ ਜਾ ਨਹੀਂ।
ਦੇਖੀ।
ਓਏ, ਇਹਨੇ ਅੱਖ ਕੱਢਣੀ ਆ ਮਛਲੀ ਦੀ। ਇਹਨੇ ਬਾਈ ਦੀ ਅੱਖ ਕੱਢਣੀ ਆ। ਓਏ, ਅੱਖ ਕੱਢੂਗਾ ਇਹ। ਓਏ, ਚੁੱਪੜ ਨਹੀਂ, ਇਹਦਾ ਧੋਖਾ।
ਆ ਕੋਚ, ਕੋਚ ਸਾਹਿਬ, ਕੋਚ ਸਾਹਿਬ, ਕੋਚ ਸਾਹਿਬ।
ਇਹਨੂੰ ਫੜਾ, ਇਹਨੂੰ ਫੜਾ।
ਕੋਚ ਸਾਹਿਬ।
ਸਾਰਾ ਮੇਲਾ ਇਕੱਠਾ ਹੋ ਗਿਆ।
ਸਾਰਾ ਮੇਲਾ ਇਕੱਠਾ, ਚੱਲ, ਚੱਲ, ਚੱਲ।
ਓਏ,
जी, 30 रुपए का रखा है, 30 रुपए का टिकट है, 30 रुपए का पर्ची। चलो मैडम।